ਹੈਲੋ ਜੀ, ਸਤਿ ਸ਼੍ਰੀ ਅਕਾਲ। Patiala Fashion Boutique ਤੁਹਾਡਾ ਬਹੁਤ ਬਹੁਤ ਸਵਾਗਤ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਅੱਜ ਅਸੀਂ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਤੇ ਕਾਫੀ ਸਾਰੇ ਸੂਟ ਆਪਾਂ ਤੁਹਾਨੂੰ ਦਿਖਾਵਾਂਗੇ, ਕਿਹੜਾ ਵਰਕ ਕੀਤਾ ਹੋਇਆ, ਕਿਹੜਾ ਫੈਬਰਿਕ ਲਗਾਇਆ ਹੋਇਆ, ਤੇ ਆਪਾਂ ਸਾਰੀ ਗੱਲਬਾਤ ਜਿਹੜੀ ਵੀਡੀਓ ਦੇ ਵਿੱਚ ਕਰਦੇ ਹਾਂ। ਤੇ ਜੇ ਤੁਸੀਂ ਸਾਡੇ ਤੋਂ ਸੂਟ ਬਣਵਾਉਣਾ ਚਾਹੁੰਦੇ ਹੋ ਤਾਂ ਇਹ ਸਾਡਾ ਵਿਜ਼ਿਟਿੰਗ ਕਾਰਡ ਹੈ ਤੇ ਇਹਦੇ ਉੱਪਰ ਨੰਬਰ ਵੀ ਤੁਹਾਨੂੰ ਦਿਖ ਰਿਹਾ ਹੋਊਗਾ ਤੇ ਬਾਕੀ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਦਿੱਤਾ ਹੋਇਆ ਜੀ ਨੰਬਰ, ਤੁਸੀਂ ਉਹਦੇ ਤੇ ਕੰਟੈਕਟ ਕਰ ਸਕਦੇ ਹੋ ਤੇ WhatsApp message ਕਰ ਸਕਦੇ ਹੋ। ਜਿਹੜੇ ਵੀ ਤੁਹਾਨੂੰ ਇਹ ਸੂਟ ਦਿਖਾਵਾਂਗੇ ਜੀ, ਤੇ ਤੁਸੀਂ ਜਿਹੜਾ ਸੂਟ ਪਸੰਦ ਆਇਆ ਸਕਰੀਨਸ਼ਾਟ ਲੈ ਲੈਣਾ ਤੇ ਉਹਦਾ ਤੁਸੀਂ WhatsApp ਦੇ ਉੱਪਰ ਤੁਸੀਂ ਆਰਡਰ ਦੇ ਸਕਦੇ ਹੋ। ਬਾਕੀ ਜੇ ਤੁਸੀਂ ਕੋਈ ਆਪਣਾ ਡਿਜ਼ਾਈਨ ਵੀ ਦੇਣਾ ਚਾਹੁੰਦੇ ਹੋ ਤੇ ਕੋਈ ਆਪਣਾ ਫੈਬਰਿਕ ਚੇਂਜ ਕਰਵਾਉਣਾ ਚਾਹੁੰਦੇ ਹੋ, ਜੋ ਵੀ ਗੱਲਬਾਤ ਹੋਊਗੀ ਤੁਸੀਂ WhatsApp ਦੇ ਉੱਪਰ ਮੈਸੇਜ ਕਰਕੇ ਕਰ ਸਕਦੇ ਹੋ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਸੂਟਾਂ ਦੀ ਵੀਡੀਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਜੀ, ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਓ। ਅਸੀਂ ਆਪਣੇ ਪਿੰਡ ਤੋਂ ਬਿਲੋਂਗ ਕਰਦੇ ਹਾਂ ਤੇ ਪਿੰਡਾਂ ਵਾਲਿਆਂ ਨੂੰ ਜ਼ਰੂਰ ਸਪੋਰਟ ਕਰਿਆ ਕਰੋ ਤੇ ਪਿੰਡਾਂ ਦੇ ਵਿੱਚ ਵੀ ਬਹੁਤ ਵਧੀਆ ਕੰਮ ਹੁੰਦੇ ਨੇ ਤੇ ਇਹ ਨਹੀਂ ਹੈਗਾ ਵੀ ਜ਼ਿਆਦਾ ਆਪਾਂ ਕੰਮ ਸ਼ਹਿਰੋਂ ਹੀ ਕਰਵਾਉਣਾ, ਤੇ ਪਿੰਡਾਂ ਦੇ ਵਿੱਚ ਵੀ ਬਹੁਤ ਸੋਹਣੇ ਬੁਟੀਕ ਆਪਾਂ ਚਲਾਉਂਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਅਨਾਰਕਲੀ ਦਿਖਾਉਂਦੀ ਹਾਂ। ਦੇਖੋ, ਇਹਦਾ ਕਲਰ ਹੈਗਾ ਜੀ ਰਾਇਲ ਬਲੂ ਕਲਰ, ਠੀਕ ਹੈ। ਇਹਨੂੰ ਆਪਾਂ ਨੇ ਕਲੀਆਂ ਪਾ ਕੇ ਸਟਿਚਿੰਗ ਕੀਤੀ ਹੋਈ ਆ। ਇਹਦੇ ਇਹ ਨੈਕ ਤੇ ਦੇਖੋ ਇਹ ਵਰਕ ਆ ਜਾਊਗਾ, ਇੱਦਾਂ ਚੌਰਸ ਆ ਜਾਊਗਾ ਤੇ ਇਹਦਾ ਆਪਾਂ ਚੌਰਸੀ ਨੈਕ ਕੀਤਾ ਹੋਇਆ ਤੇ ਆਪਾਂ ਨੇ ਪਾਈਪਿੰਗ ਲਗਾਤੀ। ਜਿਹੜਾ ਇਹਦਾ ਫੈਬਰਿਕ ਹੈ ਜੀ ਉਹ ਹੈਗਾ ਆ ਸਾਟਨ ਸਿਲਕ ਦਾ, ਠੀਕ ਹੈ। ਇਹਦੀ ਹੈਗਾ ਜੀ ਸਲੀਵਸ ਦਾ ਕੰਮ, ਸਲੀਵਸ ਦਾ ਕੰਮ ਇਹਦਾ ਬਹੁਤ ਪਿਆਰਾ ਹੈ ਜੀ। ਤੇ ਇਹਨੂੰ ਆਪਾਂ ਨੇ ਕਲੀਆਂ ਦੇਖੋ ਪਾ ਕੇ ਸਟਿਚ ਕੀਤਾ ਹੋਇਆ ਤੇ ਨੀਚੇ ਵੀ ਤੁਹਾਨੂੰ ਕੱਟ ਵਰਕ ਮਿਲੂਗਾ, ਫਰੰਟ ਔਰ ਬੈਕ ਸੇਮ ਕੱਟ ਵਰਕ ਮਿਲੂਗਾ ਜੀ ਤੁਹਾਨੂੰ। ਤੇ ਇਹਦੇ 'ਚ ਆਪਾਂ ਨੇ 6 ਕਲੀਆਂ ਪਾ ਕੇ ਇਹਨੂੰ ਸਟਿਚਿੰਗ ਕੀਤੀ ਹੋਈ ਹੈ। ਬਾਕੀ ਤੁਸੀਂ ਇਹਦਾ ਘੇਰ ਆ ਜਿਹੜਾ ਘੱਟ ਵੱਧ ਕਰਵਾ ਸਕਦੇ ਹੋ, ਇਹਦੇ 'ਚ ਆਪਣਾ ਕੋਈ ਵੀ ਇਸ਼ੂ ਨਹੀਂ ਹੈਗਾ। ਤੇ ਬਹੁਤ ਸੋਹਣਾ ਇਹਦਾ ਇਹ ਫੈਬਰਿਕ ਹੈ। ਇਹ ਹੈਗੀ ਜੀ ਇਹਦੀ ਸਲਵਾਰ, ਤੁਸੀਂ ਪਲਾਜ਼ੋ ਸ਼ਰਾਰਾ ਕੁਛ ਵੀ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਕੀਤਾ ਹੋਇਆ ਜੀ ਆਪਾਂ ਨੇ ਇਹ ਚਨੌਨ ਦਾ ਦੁਪੱਟਾ, ਦੁਪੱਟੇ ਨੂੰ ਫੋਰ ਸਾਈਡ ਕੱਟ ਵਰਕ ਮਿਲੂਗਾ, ਠੀਕ ਹੈ ਜੀ। ਇਹ ਸਾਟਨ ਸਿਲਕ ਦਾ ਸਟੱਫ ਹੈ ਤੇ ਇਹਨੂੰ ਆਪਾਂ ਨੇ ਜਰੀ ਦੇ ਉੱਪਰ ਜਿਹੜਾ ਇਹ ਤੁਹਾਨੂੰ ਕੰਮ ਦਿਖ ਰਿਹਾ, ਇਹ ਮਸ਼ੀਨ ਵਰਕ ਦੇ ਵਿੱਚ ਜਰੀ ਦਾ ਕੀਤਾ ਹੋਇਆ। ਬਾਕੀ ਤੁਸੀਂ ਹੈਂਡ ਵਰਕ ਵੀ ਕਰਵਾ ਸਕਦੇ ਹੋ ਤੇ ਇਹ ਜਿਹੜਾ ਵਰਕ ਹੈ ਤੁਸੀਂ ਆਰੀ ਵਰਕ ਦੇ ਵਿੱਚ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੁਸੀਂ ਕੱਪੜਾ ਵੀ ਚੇਂਜ ਕਰਵਾ ਸਕਦੇ ਹੋ, ਦੁਪੱਟਾ ਵੀ ਇਸ ਤੋਂ ਵਧੀਆ ਲਗਵਾ ਸਕਦੇ ਹੋ, ਜਿਹੜਾ ਫੁੱਲ ਪਿਓਰ ਦਾ ਨਹੀਂ ਹੈਗਾ। ਇਹ ਹੈਗਾ ਜੀ ਸੈਮੀ ਚਨੌਨ ਦਾ ਤੇ ਇਹਦੇ ਤੇ ਆਪਾਂ ਨੇ ਕੱਟ ਵਰਕ ਕਰਕੇ ਇਹਨੂੰ ਆਪਾਂ ਨੇ ਫਿਨਿਸ਼ਿੰਗ ਕੀਤੀ ਹੋਈ ਹੈ, ਠੀਕ ਹੈ। ਇਹ ਸੂਟ ਹੋ ਗਿਆ ਜੀ। ਨੈਕਸਟ ਤੁਹਾਨੂੰ ਦਿਖਾਉਂਦੇ ਹਾਂ।
ਮੰਮੀ ਨਾ।
ਇਹ ਹੈਗਾ ਜੀ ਰਾਮਾ ਗ੍ਰੀਨ ਕਲਰ ਦਾ ਸੂਟ। ਇਹਦੇ ਵੀ ਘੇਰੇ ਦੇ ਉੱਪਰ ਆਪਾਂ ਨੇ ਆਰੀ ਵਰਕ ਕੀਤਾ ਹੋਇਆ, ਫੋਰ ਸਾਈਡ ਕੱਟ ਵਰਕ ਵਾਂਗੂ। ਬਾਕੀ ਆਪਾਂ ਨੇ ਇਹਦੇ 'ਚ ਕਟਿੰਗ ਨਹੀਂ ਕੀਤੀ ਹੋਈ, ਤੁਸੀਂ ਆਪਣੇ ਅਕੋਰਡਿੰਗ ਜੇ ਕਟਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਠੀਕ ਹੈ, ਠੀਕ ਹੈ ਜੀ। ਗੋਲਡਨ ਇਹਦਾ ਰਾਮਾ ਗ੍ਰੀਨ ਕਲਰ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀਡੀਓ ਦੇ ਵਿੱਚ, ਤੇ ਥੋੜਾ ਬਹੁਤਾ ਫੋਟੋ ਦੇ ਵਿੱਚ ਆ ਜਾਂਦਾ ਫਰਕ।
ਕਲਰ ਥੋੜ੍ਹਾ ਫਰਕ ਆ ਰਿਹਾ।
ਠੀਕ ਹੈ, ਬਾਕੀ ਸੂਟ ਤੁਸੀਂ ਅਨਸਟਿਚ ਵੀ ਲੈ ਸਕਦੇ ਹੋ, ਸਟਿਚਿੰਗ ਵੀ ਕਰਵਾ ਸਕਦੇ ਹੋ। ਇਹਦੀ ਸਲੀਵਸ ਦਾ ਕੰਮ ਆ ਗਿਆ। ਇਹਦੇ ਫਰੰਟ ਬੈਕ ਤੁਸੀਂ ਦੇਖੋ, ਫਰੰਟ ਬੈਕ ਸੇਮ ਕੰਮ ਹੈ, ਆਰੀ ਵਰਕ ਦਾ ਕੀਤਾ ਹੋਇਆ। ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ ਆਰੀ ਵਰਕ ਦਾ ਕੰਮ, ਤੇ ਤੁਸੀਂ ਇਹ ਮਸ਼ੀਨ ਵਰਕ ਦੇ ਵਿੱਚ ਵੀ ਕਰਵਾ ਸਕਦੇ ਹੋ। ਫੈਬਰਿਕ ਹੈਗਾ ਜੀ ਇਹਦਾ ਨੈਚੁਰਲ ਕਰੇਪ ਦਾ। ਨਾਲ ਇਹਦੇ ਆਪਾਂ ਨੇ ਕੀਤੀ ਹੋਈ ਹੈ ਸਲਵਾਰ ਸਟਿਚ, ਤੇ ਇਹਦੇ ਨਾਲ ਆਪਾਂ ਨੇ ਚਨੌਨ ਦਾ ਦੁਪੱਟਾ ਤੇ ਫੋਰ ਸਾਈਡ ਲੈਸ ਲਗਾਈ ਹੋਈ ਆਪਾਂ ਨੇ ਗੋਲਡਨ ਕਲਰ ਦੀ, ਬਹੁਤ ਪਿਆਰੀ। ਠੀਕ ਹੈ, ਸੂਟ ਤੁਸੀਂ ਅਨਸਟਿਚ ਵੀ ਲੈ ਸਕਦੇ ਹੋ ਤੇ ਸਟਿਚਿੰਗ ਵੀ ਕਰਵਾ ਸਕਦੇ ਹੋ। ਇਹਨੂੰ ਆਪਾਂ ਨੇ ਜਿੱਪ ਲਗਾ ਕੇ ਸਟਿਚਿੰਗ ਕੀਤੀ ਹੋਈ ਹੈ। ਤੁਸੀਂ ਜੇ ਜਿੱਪ ਲਗਵਾਉਣਾ ਚਾਹੁੰਦੇ ਹੋ ਤਾਂ ਆਪਣੇ ਮੈਜ਼ਰਮੈਂਟ ਦੇ ਵਿੱਚ ਐਡ ਕਰ ਦਿਓ ਵੀ ਅਸੀਂ ਲਗਵਾਉਣੀ ਹੈ ਜਿੱਪ ਕੇ ਨਹੀਂ। ਤੇ ਦੇਖੋ ਬਹੁਤ ਸੋਹਣਾ ਇਹਦਾ ਘੇਰੇ ਦਾ ਕੰਮ ਹੈ। ਠੀਕ ਹੈ ਜੀ, ਇਹਦੇ ਨਾਲ ਦੇ ਆਪਾਂ ਨੇ ਦੋ ਸੂਟ ਰੈਡੀ ਕੀਤੇ ਨੇ। ਦੂਸਰਾ ਕਲਰ ਦਿਖਾ ਦਿੰਦੇ ਹਾਂ, ਬਹੁਤ ਪਿਆਰਾ ਜੀ ਇਹਦਾ ਵੀ ਕਲਰ। ਦੇਖੋ ਜੀ, ਇਹਦਾ ਵੀ ਬਹੁਤ ਪਿਆਰਾ ਇਹਦਾ ਕਲਰ ਹੈ। ਇਹਦਾ ਵੀ ਦੇਖੋ ਸੇਮ ਟੂ ਸੇਮ ਘੇਰੇ ਤੇ ਵਰਕ ਆ ਜਾਊਗਾ। ਫੈਬਰਿਕ ਇਹਦਾ ਵੀ ਨੈਚੁਰਲ ਕਰੇਪ ਦਾ ਜੀ, ਤੇ ਫੁੱਲ ਲਾਈਨਿੰਗ ਆਪਾਂ ਸੂਟ ਇਹ ਸਟਿਚਿੰਗ ਕੀਤਾ ਹੋਇਆ। ਠੀਕ ਹੈ, ਫਰੰਟ ਔਰ back same to same work ਆ ਜਾਊਗਾ। ਬਾਕੀ ਜੇ ਤੁਸੀਂ ਫਰੰਟ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਫਰੰਟ ਵੀ ਕਰਵਾ ਸਕਦੇ ਹੋ। ਸੇਮ ਆਪਾਂ ਨੇ ਜਿਪ ਐਡ ਕਰਕੇ ਇਹਦੀ ਸਟਿਚਿੰਗ ਕੀਤੀ ਹੋਈ ਹੈ। ਠੀਕ ਹੈ, ਸੇਮ ਟੂ ਸੇਮ ਜਿਹੜਾ ਕੰਮ ਹੈ ਉਹ ਬਾਜੂ ਦੇ ਉੱਪਰ ਆ ਜਾਊਗਾ। ਜਿਹੜੀ ਵਰਕ ਦੀ ਫਿਨਿਸ਼ਿੰਗ ਹੈ ਤੁਸੀਂ ਉਹ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਇਹਦੇ ਨਾਲ ਵੀ ਆਪਾਂ ਨੇ ਸਲਵਾਰ ਸਟਿਚ ਕੀਤੀ ਹੈ। ਬਾਕੀ ਤੁਸੀਂ ਪਲਾਜ਼ੋ ਸ਼ਰਾਰਾ ਕੁਝ ਵੀ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਆਪਾਂ ਨੇ ਕਰਿਆ ਜੀ ਚਨੌਨ ਦਾ ਦੁਪੱਟਾ, ਤੇ ਜਿਹਦੇ ਵਿੱਚ ਕੀ ਆਪਾਂ ਨੇ ਦੇਖੋ ਹਲਕੀ ਹਲਕੀ ਜਿਹੜੀ ਸਿੱਪੀ ਆ ਉਹ ਐਡ ਕੀਤੀ ਹੋਈ ਹੈ। ਕਸਟਮਰ ਦੀ ਚੋਇਸ ਸੀਗੀ ਵੀ ਉਹਨਾਂ ਨੂੰ ਹਲਕੀ ਸਿੱਪੀ ਇਹਦੇ ਵਿੱਚ ਚਾਹੀਦੀ ਸੀਗੀ, ਜੋ ਕਿ ਇਹ ਹੈਂਡ ਵਰਕ ਦਾ ਕੰਮ ਹੈ ਜੀ। ਠੀਕ ਹੈ, ਨਾਲ ਇਹਦੇ ਵੀ ਸੇਮ ਟੂ ਸੇਮ ਆਪਾਂ ਜਿੱਦਾਂ ਰਾਮਾ ਗ੍ਰੀਨ ਦੇ ਉੱਪਰ ਲਗਾਇਆ ਸੀਗਾ ਗੋਟਾ, ਤੇ ਉਦਾਂ ਹੀ ਆਪਾਂ ਨੇ ਇਹ ਗੋਟਾ ਲਗਾਇਆ ਹੋਇਆ ਗੋਲਡਨ ਕਲਰ ਦਾ। ਬਹੁਤ ਪਿਆਰਾ ਇਹ ਸੂਟ ਰੈਡੀ ਹੋਇਆ। ਤੇ ਇੱਕ ਗੱਲ ਹੋਰ ਕਹਿਣੀ ਸੀ, ਜਿਵੇਂ ਇਹ ਗੋਲਡਨ ਦੇ ਵਿੱਚ ਕੰਮ ਹੈ ਜੀ, ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਵੀ ਕਰਵਾ ਸਕਦੇ ਹੋ। ਠੀਕ ਹੈ, ਬਾਕੀ ਇਹ ਜਿਹੜਾ ਕੰਮ ਹੈ ਗੋਲਡਨ ਦੇ ਵਿੱਚ ਬਹੁਤ ਸੋਹਣਾ ਲੱਗਦਾ ਤੇ ਗੋਲਡਨ ਦੇ ਵਿੱਚ ਜ਼ਿਆਦਾ ਪਸੰਦ ਕਰਦੇ ਨੇ।
ਚਲੋ, ਨੈਕਸਟ ਸੂਟ ਹੈਗਾ ਜੀ ਸ਼ਿਮਰ ਦੇ ਉੱਪਰ, ਜਿਹੜਾ ਸ਼ਿਮਰ ਪ੍ਰਿੰਟ ਦਾ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਇਹ ਕੱਪੜਾ ਚੱਲ ਰਿਹਾ ਜੀ। ਤੇ ਇਹਨੂੰ ਤੁਸੀਂ ਨੈਕ ਡਿਜ਼ਾਈਨ ਕਰਕੇ ਦੇਖੋ, ਅਸੀਂ ਮਤਲਬ ਇਹ ਰੈਡੀ ਕੀਤਾ ਨੈਕ ਡਿਜ਼ਾਈਨ ਬਣਾ ਕੇ, ਬਹੁਤ ਪਿਆਰਾ ਇਹਦਾ ਆਪਾਂ ਨੇ ਕੰਟਰਾਸਟ ਕੀਤਾ ਹੋਇਆ। ਇਹ ਤੁਸੀਂ ਆਲ ਓਵਰ ਵੀ ਸੂਟ ਰੈਡੀ ਕਰਵਾ ਸਕਦੇ ਹੋ ਤੇ ਮੈਚਿੰਗ ਸੂਟ ਵੀ ਰੈਡੀ ਕਰਵਾ ਸਕਦੇ ਹੋ। ਜਿੱਦਾਂ ਆਪਾਂ ਨੇ ਇਹਦੇ ਨਾਲ ਪਰਪਲ ਕਲਰ ਦੀ ਮੈਚਿੰਗ ਕੀਤੀ ਹੋਈ ਹੈ, ਠੀਕ ਹੈ। ਬਹੁਤ ਪਿਆਰਾ ਇਹਦਾ ਕਲਰ ਕੰਬੀਨੇਸ਼ਨ ਹੈ ਤੇ ਗੋਲਡਨ ਕਲਰ ਦੀ ਆਪਾਂ ਨੇ ਲੇਸ ਲਗਾ ਕੇ ਇਹਨੂੰ ਹਾਈਲਾਈਟ ਕੀਤਾ ਹੋਇਆ। ਤੇ ਨੀਚੇ ਆਪਾਂ ਘੇਰੇ ਦੇ ਇਹਦੇ ਇਦਾਂ ਡਿਜ਼ਾਈਨਿੰਗ ਕਰ ਦਿੱਤੀ ਸੀਗੀ, ਠੀਕ ਹੈ ਜੀ। ਨਾਲ ਇਹਦੇ ਕੀਤੀ ਹੋਈ ਹੈ ਸਲਵਾਰ ਰੈਡੀ ਤੇ ਬਹੁਤ ਹੀ ਪਿਆਰਾ ਇਹਦਾ ਦੇਖੋ, ਇਹਦਾ ਕਲਰ ਮੈਨੂੰ ਬਹੁਤ ਪਿਆਰਾ ਲੱਗਿਆ ਪਰਪਲ ਦਾ, ਤੇ ਬਹੁਤ ਸੋਹਣੀ ਇਹਦੀ ਆਪਾਂ ਗੋਲਡਨ ਕਲਰ ਦੀ ਫਿਨਿਸ਼ਿੰਗ ਲਗਾ ਕੇ, ਸੌਰੀ ਗੋਟਾ ਲਗਾ ਕੇ ਆਪਾਂ ਫਿਨਿਸ਼ਿੰਗ ਕੀਤੀ ਹੋਈ ਹੈ। ਤੇ ਜਿਹੜਾ ਤੁਹਾਨੂੰ ਇਹ ਸਾਡੇ ਦੁਪੱਟਿਆਂ ਦਾ ਸਟੱਫ ਮਿਲੂਗਾ, ਇਹ ਵੀ ਬਹੁਤ ਜ਼ਿਆਦਾ ਨਾਈਸ ਮਿਲੂਗਾ। ਤੇ ਜੇ ਆਪਾਂ ਇਹ ਨਾ ਕਿ ਮਤਲਬ ਜਿਵੇਂ ਆਪਾਂ ਫੁੱਲ ਪਿਓਰ ਦੇ ਹੀ ਦੁਪੱਟੇ ਨਹੀਂ ਲੈ ਸਕਦੇ ਕਿਉਂਕਿ ਉਹ ਡੇਲੀ ਵੇਅਰ ਦੇ ਵਿੱਚ ਨਹੀਂ ਲਏ ਜਾਂਦੇ, ਤਾਂ ਆਪਾਂ ਇਹਨਾਂ ਦੁਪੱਟਿਆਂ ਨੂੰ ਜਿਹੜੇ ਜਿਹੜੇ ਦੁਪੱਟੇ ਨੇ ਬਹੁਤ ਵਧੀਆ ਨੇ, ਠੀਕ ਹੈ ਜੀ। ਲਾਸਟ ਤੇ ਇੱਕ ਦੀਦੀ ਦਾ ਸੂਟ ਹੈਗਾ ਜੀ, ਕਾਟਨ ਦਾ ਲਿਆ ਸੀਗਾ। ਕਾਟਨ ਸਟੱਫ ਦੇ ਵਿੱਚ ਆਪਾਂ ਸੂਟ ਰੈਡੀ ਕਰ ਰਹੇ ਹਾਂ ਤੇ ਹੋਰ ਵੀ ਸੂਟਾਂ ਦੀ ਜਲਦੀ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ। ਰੀਵਾ ਕਾਟਨ ਦਾ ਸੂਟ ਹੈ ਜੀ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੁਹਾਨੂੰ ਪ੍ਰਿੰਟ ਮਿਲੂਗਾ। ਡਿਜੀਟਲ ਪ੍ਰਿੰਟ ਦੇ ਤੁਹਾਨੂੰ ਸੂਟ ਮਿਲਣਗੇ ਸਾਡੇ ਕੋਲੋਂ। ਇਹ ਸੂਟ ਸਾਡੇ ਤੋਂ ਦੀਦੀ ਨੇ ਬਾਈ ਕੀਤਾ ਕਾਟਨ ਦਾ, ਠੀਕ। ਤੇ ਕਾਟਨ ਸਟੱਫ ਦਾ ਸੂਟ ਰੈਡੀ ਕੀਤਾ, ਇਹਨੂੰ ਲੈਸ ਲਗਾ ਕੇ ਆਪਾਂ ਨੇ ਰੈਡੀ ਕੀਤਾ ਹੋਇਆ ਜੀ, ਕਾਟਨ ਦੀ ਲੈਸ। ਤੇ ਬਾਕੀ ਇਹਦੇ ਉੱਪਰ ਤੁਸੀਂ ਹੋਰ ਵੀ ਡਿਜ਼ਾਈਨਿੰਗ ਕਰਵਾ ਸਕਦੇ ਹੋ। ਨਾਲ ਇਹਦੇ ਸਲਵਾਰ ਸਟਿਚ ਕੀਤੀ ਹੈ ਤੇ ਦੁਪੱਟਾ ਇਹਦੇ ਨਾਲ ਦੀਦੀ ਨੇ ਨਹੀਂ ਰੈਡੀ ਕਰਵਾਇਆ। ਤੇ ਇਹਦੇ ਵਿੱਚ ਕਾਫੀ ਸਾਰੇ ਹੋਰ ਵੀ ਪ੍ਰਿੰਟ ਹੈਗੇ ਨੇ ਕਾਟਨ ਦੇ, ਮੈਂ ਤੁਹਾਨੂੰ ਵੀ ਦਿਖਾ ਦਿੰਦੀ ਹਾਂ। ਤੇ ਜਿਨ੍ਹਾਂ ਨੇ ਵੀ ਸੂਟ ਇਹ ਆਰਡਰ ਕਰਨੇ ਹੋਣਗੇ, ਪਲੀਜ਼ WhatsApp ਤੇ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਆਰਡਰ ਕਰ ਸਕਦੇ ਹੋ। ਤੇ ਜਿਹੜੀ ਪੇਮੈਂਟ ਹੋਊਗੀ ਜੀ, ਆਨਲਾਈਨ ਹੋਊਗੀ, COD available ਨਹੀਂ ਹੈ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਬੱਚੇ ਆਏ ਹੋਏ ਨੇ, ਰਿਸ਼ਤੇਦਾਰ ਆਏ ਹੋਏ ਨੇ, ਤੇ ਸ਼ੋਰ ਨੂੰ ਇਗਨੋਰ ਕਰਿਓ, ਤੁਹਾਨੂੰ ਪਤਾ ਹੀ ਹੈ ਬੱਚੇ ਕਿੰਨਾ ਗਾਹ ਪਾਉਂਦੇ ਨੇ ਜੀ। ਇਹ ਹੈਗੇ ਜੀ ਪਿਓਰ ਰਾਮਟੈਕਸ ਦਾ, ਚੈੱਕ ਕਰੋ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹਦੇ 'ਚ ਸਾਡੇ ਤੋਂ ਵੀਡੀਓ ਪਾਉਣ ਤੋਂ ਪਹਿਲਾਂ ਹੀ ਕਾਫੀ ਸੂਟ, ਜਿਵੇਂ ਰੈਗੂਲਰ ਕਸਟਮਰ ਹੁੰਦੇ ਨੇ, ਉਹ ਸਾਡੇ ਤੋਂ ਲੈ ਗਏ ਨੇ ਸੂਟ। ਇਹ ਗਾਜਰੀ ਰੈੱਡ ਜਿਹਾ ਸੂਟ ਹੈ, ਪਿਓਰ ਰੈੱਡ, ਮਤਲਬ ਫਰਾਰੀ ਰੈੱਡ ਨਹੀਂ ਹੈਗਾ ਇਹ। ਤੇ ਜਿਹੜਾ ਤੁਹਾਨੂੰ ਕਲਰ ਨਜ਼ਰ ਆ ਰਿਹਾ ਜੀ, ਉਹੀ ਹੈ। ਇਹ ਆ ਗਿਆ ਜੀ ਰਾਮਾ ਗ੍ਰੀਨ। ਇਹਦੇ 'ਚ ਦੋ ਕਲਰ ਸਾਡੇ ਕੋਲ ਅਵੇਲੇਬਲ ਹੈਗੇ ਨੇ। ਜੇ ਤੁਹਾਡੇ ਕੋਲ ਵੀਡੀਓ ਜਲਦੀ ਆ ਗਈ ਤਾਂ ਤੁਸੀਂ ਇਹ ਸੂਟ ਆਰਡਰ ਕਰ ਸਕਦੇ ਹੋ, ਨਹੀਂ ਤਾਂ ਸੂਟ ਸੇਲ ਵੀ ਹੋ ਸਕਦੇ ਨੇ, ਠੀਕ ਹੈ ਜੀ। ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਜੀ, ਬਰਬਰਾ ਕਾਟਨ। ਇਹ ਬਰਬਰਾ ਕਾਟਨ ਦਾ ਸੂਟ ਹੈ, ਯੈਲੋ ਕਲਰ ਹੈ, ਨਿੱਕੀ ਬੁੱਟੀ ਦਾ ਸੂਟ ਹੈ, ਜਿਹੜਾ ਵੀ ਤੁਸੀਂ ਮੈਚਿੰਗ ਵੀ ਮਤਲਬ ਰੈਡੀ ਕਰਵਾ ਸਕਦੇ ਹੋ ਤੇ ਆਲ ਓਵਰ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਇਹਦਾ ਸਟੱਫ ਬਹੁਤ ਵਧੀਆ ਜੀ ਤੇ ਇਹ ਜਿਹੜੇ ਸੂਟ ਨੇ ਗਰਮੀਆਂ ਦੇ ਵਿੱਚ ਪਾਉਣ ਵਾਲੇ ਨੇ, ਠੀਕ ਹੈ। ਵਾਸ਼ੇਬਲ ਨੇ ਸੂਟ।
ਇਹ ਹੈਗਾ ਜੀ ਬਲੈਕ ਕਲਰ ਦਾ ਸੂਟ। ਪਹਿਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦਿਖਾਇਆ ਸੀਗਾ, ਬਹੁਤ ਲੋਕਾਂ ਨੇ ਪਿਆਰ ਦਿੱਤਾ ਵੀਡੀਓ ਨੂੰ ਤੇ ਬਹੁਤ ਜ਼ਿਆਦਾ ਸੂਟ ਆਪਣੇ ਸੇਲ ਹੋਏ ਨੇ। ਇਹ ਤੁਸੀਂ ਆਲ ਓਵਰ ਵੀ ਰੈਡੀ ਕਰਵਾ ਸਕਦੇ ਹੋ, ਬਲੈਕ ਕਲਰ ਦੀ ਸਲਵਾਰ ਨਾਲ ਮੈਚਿੰਗ ਵੀ ਰੈਡੀ ਕਰਵਾ ਸਕਦੇ ਹੋ ਤੇ ਜੇ ਤੁਸੀਂ ਇਹਦੇ ਵਿੱਚ ਕੋਈ ਵੀ ਕਲਰ ਕੰਟਰਾਸਟ ਲਗਾਉਣਾ ਚਾਹੁੰਦੇ ਤਾਂ ਉਹ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਸਲਵਾਰ ਹੈ, ਜਿਵੇਂ ਤੁਹਾਨੂੰ ਪਹਿਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ, ਸਲਵਾਰ ਦੀ ਮੂਹਰੀ ਦੇ ਉੱਪਰ ਵਰਕ ਕਰਵਾ ਸਕਦੇ ਹੋ, ਪਲਾਜ਼ੋ ਦੇ ਉੱਪਰ ਵਰਕ ਕਰਵਾ ਸਕਦੇ ਹੋ। ਤੇ ਇਹਨਾਂ ਦੇ ਨਾਲ ਜੇ ਤੁਸੀਂ ਟਾਈ ਡਾਈ ਦੁਪੱਟੇ ਕਰਵਾਓਗੇ ਤਾਂ ਬਹੁਤ ਸੋਹਣਾ ਲੱਗੂਗਾ। ਇਹ ਵੀ ਆ ਗਿਆ ਜੀ ਰੀਵਾ ਦਾ, ਰੀਵਾ ਕਾਟਨ ਦਾ ਸੂਟ ਹੈ। ਦੇਖੋ, ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਕਲਰ ਇਹਦਾ ਮਸਟਰਡ ਹੈ ਤੇ ਬਹੁਤ ਇਹਦੀ ਵਧੀਆ ਪ੍ਰਿੰਟਿੰਗ ਹੈ। ਡਿਜੀਟਲ ਪ੍ਰਿੰਟ ਦੇ ਸੂਟ ਨੇ, ਇੱਕ ਨੰਬਰ ਤੁਹਾਨੂੰ ਕੁਆਲਿਟੀ ਦਵਾਂਗੇ ਤੇ ਗਰਮੀਆਂ ਦੇ ਵਿੱਚ ਪਾਉਣ ਵਾਲੇ ਨੇ। ਇੱਕ ਇਹ ਕਲਰ ਰਹਿ ਗਿਆ ਜੀ ਆਪਣੇ ਕੋਲ ਕਾਪਰ। ਇਹਦੇ ਵਿੱਚ ਜਿੰਨੇ ਵੀ ਕਲਰ ਸੀਗੇ ਆਪਣੇ ਕੋਲ ਸਾਰੇ ਸੇਲ ਹੋ ਚੁੱਕੇ ਨੇ ਪ੍ਰਿੰਸਸ ਕਲੈਕਸ਼ਨ ਦਾ। ਠੀਕ ਹੈ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ ਇਹਦਾ। ਇਹਦੇ 'ਚ ਸੌਰੀ ਦੋ ਕਲਰ ਹੈਗੇ ਨੇ ਇਹਦੇ 'ਚ, ਇਹਦੇ ਨਾਲ ਇਹਦੀ ਕਾਪਰ ਸਲਵਾਰ ਹੈ ਤੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ ਪ੍ਰਿੰਟਿੰਗ ਦੀ, ਜਿਵੇਂ ਤੁਹਾਨੂੰ ਦੱਸਿਆ ਡਿਜੀਟਲ ਪ੍ਰਿੰਟ ਦੇ ਸੂਟ ਨੇ। ਇਹਦੇ 'ਚ ਇੱਕ ਇਹ ਅਨੀਅਨ ਸ਼ੇਡ ਰਹਿ ਗਿਆ ਜੀ, ਲਾਈਟ ਅਨੀਅਨ। ਇਹਦਾ ਵੀ ਤੁਸੀਂ ਪ੍ਰਿੰਟ ਚੈੱਕ ਕਰੋ।